ਫਿਰੋਜ਼ਪੁਰ ਡਿਪੂ ਦਾ ਕੰਡਕਟਰ ਸੀ, ਉਹ ਨਹਿਰੀਆਂ ਮੇਲੇ ਤੇ ਗਿਆ ਸੀ। ਉੱਥੇ ਟੀਐਮ ਸਾਹਿਬ ਰਾਜਕੁਮਾਰ ਸਿੰਘ ਜੀ, ਉਹਨੇ ਫਿਰੋਜ਼ਪੁਰ ਡਿਪੂ ਦੇ ਕੰਡਕਟਰ ਦੇ ਇੱਕ ਚਪੇੜਾਂ ਮਾਰਤਾ। ਚਪੇੜਾਂ ਮਾਰੇ ਜੀ, ਬਹੁਤ ਵੱਡੀ ਇਨਸਲਟ ਆ ਜੀ। ਇੱਕ ਔਨ ਡਿਊਟੀ ਦੇ ਵਿੱਚ ਕੰਡਕਟਰ ਹੋਵੇ ਤੇ ਇੱਕ ਬੰਦਾ ਚਪੇੜਾਂ ਮਾਰੇ, ਇਹ ਬਹੁਤ ਦੁੱਖ ਦੀ ਗੱਲ ਆ ਜੀ। ਸਾਰੇ ਰੋਸ ਵਜੋਂ ਜੀ ਸਾਰੇ ਪੰਜਾਬ ਦੇ ਡਿਪੂ ਬੰਦ ਕਰ ਦਿੱਤੇ ਆ ਜੀ।
ਵੀਰ ਜੀ, ਕੀ ਨਾਮ ਹੈ, ਕੀ ਕਾਰਨ ਆ ਜਿਹੜਾ ਅੱਜ ਤੁਸੀਂ ਜਾਮ?
ਮੇਰਾ ਨਾਮ ਜਗਸੀਰ ਸਿੰਘ ਆ ਜੀ, ਮੈਂ ਮੁਕਤਸਰ ਡਿਪੂ ਦਾ ਚੇਅਰਮੈਨ ਆ ਜੀ। ਤੇ ਅੱਜ ਦਾ ਕਾਰਨ ਹੈਗਾ ਜੀ, ਸਾਡਾ ਇੱਕ ਫਿਰੋਜ਼ਪੁਰ ਡਿਪੂ ਦਾ ਕੰਡਕਟਰ ਸੀ, ਉਹ ਨਹਿਰੀਆਂ ਮੇਲੇ ਤੇ ਗਿਆ ਸੀ ਜੀ। ਉੱਥੇ ਟੀਐਮ ਸਾਹਿਬ ਰਾਜਕੁਮਾਰ ਸਿੰਘ ਜੀ, ਉਹਨਾਂ ਨੇ ਆਪਣੇ ਫਿਰੋਜ਼ਪੁਰ ਡਿਪੂ ਦੇ ਕੰਡਕਟਰ ਦੇ ਇੱਕ ਚਪੇੜਾਂ ਮਾਰਤਾ ਜੀ ਬਿਨਾਂ ਵਜ੍ਹਾ ਤੋਂ। ਜੇ ਕੋਈ ਗਲਤੀ ਹੈ ਤਾਂ ਉਹਤੇ ਕਾਰਵਾਈ ਕਰਨੀ ਬਣਦੀ ਸੀ, ਪਰ ਉਹ ਕਾਰਵਾਈ ਦੇ ਬਜਾਏ ਉਹਨਾਂ ਨੇ ਇੱਕ ਚਪੇੜਾਂ ਮਾਰੇ ਜੀ। ਬਹੁਤ ਵੱਡੀ ਇਨਸਲਟ ਆ ਜੀ। ਇੱਕ ਔਨ ਡਿਊਟੀ ਦੇ ਵਿੱਚ ਕੰਡਕਟਰ ਹੋਵੇ ਤੇ ਇੱਕ ਬੰਦਾ ਚਪੇੜਾਂ ਮਾਰੇ, ਇਹ ਬਹੁਤ ਦੁੱਖ ਦੀ ਗੱਲ ਆ ਜੀ। ਇਸ ਕਰਕੇ ਅਸੀਂ ਸਾਰੇ ਰੋਸ ਵਜੋਂ ਜੀ ਸਾਰੇ ਪੰਜਾਬ ਦੇ ਡਿਪੂ ਬੰਦ ਕਰ ਦਿੱਤੇ ਆ ਜੀ। ਜਿੰਨਾ ਚਿਰ ਉਹ ਟੀਐਮ ਨੂੰ ਸਸਪੈਂਡ ਨਹੀਂ ਕੀਤਾ ਜਾਂਦਾ, ਓਨਾ ਚਿਰ ਅਸੀਂ ਇਹ ਡਿਪੂ ਬੰਦ ਰੱਖਾਂਗੇ ਜੀ।
ਗੱਲ ਕੀਤੀ ਜਾਵੇ ਤਾਂ ਕੋਈ ਵੀਡੀਓ ਵੀ ਵਾਇਰਲ ਹੋਈ ਹੈ, ਕਿਸੇ ਤਰ੍ਹਾਂ ਵੀਡੀਓ ਵੀ ਹੈ ਜੋ?
ਹਾਂਜੀ, ਉੱਥੋਂ ਆ ਰਹੀਆਂ ਜੀ, ਵੀਡੀਓ ਵੀ ਆ ਰਹੀਆਂ ਜੀ। ਉੱਥੇ ਲੋਕ ਖੱਜਲ ਖੁਆਰ ਹੋਏ, ਉਹ ਵੀ ਕਹਿ ਰਿਹਾ ਵੀ ਤੂੰ ਚਪੇੜਾਂ ਕਿਉਂ ਮਾਰਿਆ, ਜਿਹਦੀਆਂ ਵੀਡੀਓ ਚੱਲ ਰਹੀਆਂ, ਫੇਸਬੁੱਕ ਤੇ ਵੀ ਚੱਲ ਰਹੀਆਂ, ਨੈਟ ਤੇ ਚੱਲ ਰਹੀਆਂ ਜੀ, ਵੀ ਸਵਾਰੀਆਂ ਵੀ ਕਹਿ ਰਹੀਆਂ ਵੀ ਤੇਰੀ ਗਲਤੀ ਹੈ ਜੀ। ਇਸ ਕਰਕੇ ਉਸ ਬੰਦੇ ਨੂੰ ਟਰਮੀਨੇਟ ਕੀਤਾ ਜਾਵੇ ਜੀ, ਅੱਗੇ ਤੋਂ ਅਗਾਂਹ ਵਾਸਤੇ ਕੋਈ ਹੋਰ ਕੋਈ ਐਸੀ ਘਟਨਾ ਨਾ ਕਰੇ ਜੀ।